ਕਿ ਡੱਲੇਵਾਲ ਸਾਹਿਬ ਜਿਹੜੇ ਮੇਨ ਬਹਾਨਾ ਇਹਨਾਂ ਦਾ ਕਿ ਉਹਦੀ ਸਿਹਤ ਖਰਾਬ ਸੀ, ਸੌ ਪਰਸੈਂਟ ਉਹਨਾਂ ਨੇ ਦਲੇਰੀ ਦੇ ਨਾਲ ਫੈਸਲਾ ਲਿੱਤਾ ਕਿ ਮੈਂ ਆਪਦੇ ਅੱਖੀਂ ਭਾਰਤ ਦੇ ਕੀ ਪੰਜਾਬ ਦੇ ਮੈਂ ਪੁੱਤ ਮਰਨੇ ਨਹੀਂ ਚਾਹੁੰਦਾ।
ਉਹ ਖੜ ਜਾ ਯਾਰ ਬਈ।
ਇਹਦੇ ਨਾਲੋਂ ਬਿਹਤਰ ਇਹ ਹੈ ਕਿ ਅੱਜ ਤੱਕ ਕੋਈ ਕਿਸਾਨ ਲੀਡਰ ਮੇਰੇ ਸਾਹਮਣੇ ਨਹੀਂ ਮਰਿਆ।
ਥੋੜਾ ਪਿੱਛੇ ਕਰੀ ਯਾਰ।
ਜਿੱਦੇ ਖੁਦਕਸ਼ੀਆਂ ਦੀ ਗੱਲ ਸੀ ਮਹਾਰਾਸ਼ਟਰ ਦੇ ਵਿੱਚ ਇੱਕ ਸੌ ਬਾਹਠ ਕਿਸਾਨਾਂ ਨੇ ਖੁਦਕਸ਼ੀ ਕੀਤੀ, ਤਾਂ ਸਵਾਮੀਨਾਥਨ ਦੀ ਰਿਪੋਰਟ ਬਣੀ, ਅੱਜ ਤੱਕ ਸਾਥੋਂ ਲਾਗੂ ਨਹੀਂ ਕਰਵਾਈ ਗਈ। ਮੈਂ ਉਹ ਲੀਡਰਾਂ ਚੋਂ ਨਹੀਂ, ਸਾਡੇ ਤੇ ਜ਼ਿੰਮੇਵਾਰੀ ਦਿੱਤੀ ਹੈ। ਅਸੀਂ ਜਿਹੜੇ ਦੋਨੇ ਫੋਰਮਾਂ ਨੇ ਮੀਟਿੰਗ ਕੀਤੀ ਤਾਂ ਤੁਹਾਨੂੰ ਯਾਦ ਹੋਣਾ ਚੰਡੀਗੜ੍ਹ ਦੇ ਵਿੱਚ ਦੋ ਅਸੀਂ ਪੀਸੀਆਂ ਕਰਕੇ ਆਏ ਆ, ਤਾਂ ਉੱਥੋਂ ਫੈਸਲਾ ਹੋਇਆ ਸਾਡਾ ਕਿ ਛੱਬੀ ਤਰੀਕ ਨੂੰ ਡੱਲੇਵਾਲ ਸਾਹਿਬ ਖਨੌਰੀ ਬਾਰਡਰ ਤੋਂ ਮਰਨ ਵਰਤ ਤੇ ਬੈਠਣਗੇ। ਉਹਦੇ ਚੋਂ ਜਿਹੜਾ ਦੋ ਪੰਤਾਲੀ ਤੇ ਪੰਜਾਬ ਸਰਕਾਰ ਵੱਲੋਂ ਚੱਕਣਾ, ਢਾਈ ਤਿੰਨ ਸੌ ਪੁਲਿਸ ਆਉਣੀ, ਸੌ ਦੋ ਸੌ ਗੱਡੀਆਂ ਲੈ ਕੇ ਆਉਣੀ। ਹੁਣ ਤਾਂ ਸਾਡੇ ਕੋਲੇ ਇੱਥੋਂ ਤੱਕ ਵੀ ਜਾਣਕਾਰੀ ਆ ਗਈ ਹੈ ਕਿ ਬਹੁਤ ਵੱਡਾ ਪਲੇਨ ਸੀ, ਪਾਤੜਾਂ ਤੇ ਇੱਕ ਸਾਢੇ ਸਤਾਰਾਂ ਸੌ ਮੁਲਾਜ਼ਮ ਸੀ ਸਾਡੇ ਮੁਤਾਬਕ। ਵੀ ਜੇ ਇੱਕ ਪਾਸਿਓਂ ਫੇਲ ਹੋ ਗਏ ਤਾਂ ਦੂਜੇ ਪਾਸਿਓਂ ਐਕਸ਼ਨ ਕਰਾਂਗੇ, ਦੂਜੇ ਪਾਸੇ ਤਾਂ ਤੀਜੇ ਪਾਸਿਓਂ ਐਕਸ਼ਨ ਕਰਾਂਗੇ। ਤਾਂ ਸਾਡੀ ਜਿਹੜੀ ਕੱਲ ਦੀ ਵੀ ਮੀਟਿੰਗ ਹੋਈ ਸੀ, ਅਗਲਾ ਪ੍ਰੋਗਰਾਮ ਵੀ ਦਿੱਤਾ ਹੋਇਆ, ਉਹ ਸਾਰਾ ਸਾਡਾ ਸਟੈਂਡ ਕਰਦਾ। ਜਿੰਨਾ ਚਿਰ ਡੱਲੇਵਾਲ ਸਾਹਿਬ ਸਾਡੇ ਇਕੱਠ ਦੇ ਵਿੱਚ ਨਹੀਂ ਆਉਂਦੇ, ਅਸੀਂ ਹੁਣ ਇਹਨਾਂ ਦੇ ਵਿਸ਼ਵਾਸ ਤੇ ਕਿ ਗੱਲਬਾਤ ਹੋ ਚੁੱਕੀ ਹੈ, ਅਸੀਂ ਅਸੀਂ ਦੋਨੇ ਫੋਰਮਾਂ ਦੇ ਆਗੂ ਅਸੀਂ ਚੱਲੇ ਆ ਲੁਧਿਆਣਿਓਂ ਡੱਲੇਵਾਲ ਸਾਹਿਬ ਨੂੰ ਲੈ ਕੇ। ਬਾਕੀ ਸਾਰੀ ਤਸਵੀਰ
ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੁਸੀਂ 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 ਲੈਣ ਚੱਲੇ ਹੋ?
ਸਵਾਲ ਬਾਅਦ ਚ ਲੈ ਲਏ,
ਜਿਹੜਾ ਕੱਲ ਦਾ ਜਿਹੜਾ ਕੱਲ ਦਾ ਪ੍ਰੋਗਰਾਮ ਹੈ, ਕੱਲ ਦਾ ਜਵਾਬ ਦੇ ਦਿਓ।
ਉਹ ਨਹੀਂ, ਉਹ ਪਹਿਲੋਂ ਐ ਐ ਹਾਂ, ਐ ਨਹੀਂ ਨਾ ਹੁੰਦਾ, ਐ
ਉਹ ਜਦੋਂ ਡੱਲੇਵਾਲ ਸਾਹਿਬ ਆ
ਇੱਧਰ ਕਰ ਲਓ।
ਨਹੀਂ ਨਾ ਹੁੰਦਾ।
ਕੱਲ ਦਾ ਪਰਸੋਂ ਦਾ
ਹੁਣ ਪੀਸੀ ਹੋ ਲੈਣ ਦੋ ਨਾ ਪ੍ਰੈਸ ਕਾਨਫਰੰਸ।
ਪੰਨਵਾ ਸਾਹਿਬ, ਪੰਨਵਾ ਸਾਹਿਬ, ਤੁਸੀਂ
ਹਾਂ, ਉਹ ਬਾਅਦ ਦੀਆਂ ਗੱਲਾਂ ਨੇ।
ਸੁਣੋ, ਉਹ ਬਾਅਦ ਦੀਆਂ ਗੱਲਾਂ।
ਕੇਰਾ ਡੱਲੇਵਾਲ
ਮੀਟਿੰਗ ਦੇ ਵਿੱਚ ਕੀ ਗੱਲ ਹੋਈ ਹੈ?
ਪਹਿਲੋਂ ਉਹ ਭਾਈ ਹੁਣ
ਸਾਹਿਬ ਨੂੰ ਆਪਣੇ ਵਿੱਚ ਆਉਣ ਦਿਓ।
ਤੁਸੀਂ ਲੈਣ ਚੱਲੇ ਹੋ ਡੱਲੇਵਾਲ ਸਾਹਿਬ ਨੂੰ?
ਕੋਈ ਮੈਂ
ਕੌਣ ਕੌਣ ਚੱਲਿਆ?
ਬਹੁਤ ਵਧੀਆ,
ਕੌਣ ਕੌਣ
ਨਹੀਂ,
ਤੁਹਾਡਾ
ਚੱਲਿਆ ਲੈਣ?
ਨਹੀਂ, ਮੈਂ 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 ਕੀ ਕਿਹਾ?
ਸਵਾਲ ਬਹੁਤ ਵਧੀਆ ਸੀ, ਬਹੁਤ ਵਧੀਆ ਸੀ।
ਪਹਿਲੋਂ ਪੀਸੀ ਹੋਣ ਦੋ।
ਪੰਨਵਾ ਸਾਹਿਬ, ਕੌਣ ਕੌਣ ਲੈਣ ਚੱਲਿਆ? ਕੌਣ ਕੌਣ ਲੈਣ?
ਹੁਣ ਸਾ- ਸਾਨੂੰ ਆਪਦਾ ਪੱਖ ਰੱਖਣ ਦੋ ਜਾਂ ਤੁਹਾਡੇ ਸਵਾਲ ਦਾ ਪਹਿਲਾਂ ਜਵਾਬ ਦਈਏ?
ਇਹੀ ਦਾ ਜਵਾਬ ਦੇ ਦਿਓ। ਹਾਂਜੀ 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 ਤੁਸੀਂ ਆਪਦਾ ਪੱਖ ਰੱਖ।
ਸਾਨੂੰ ਆਪਦੀ ਗੱਲ ਤਾਂ ਕਰ ਲੈਣ ਦਿਓ।
ਬਿਲਕੁਲ ਬਿਲਕੁਲ, ਕਰੋ ਜੀ, ਕਰੋ ਕਰੋ ਕਰੋ। ਬਸ ਹੋ ਗਈ।
ਦੇਖੋ, ਬੇਨਤੀ ਇਹ ਆ ਵੀ ਪੰਜਾਬ ਸਰਕਾਰ ਨੇ ਜੋ ਕੁਝ ਕੀਤਾ ਉਹ ਮੈਂ ਕਹਾਣੀ ਨਹੀਂ ਬਿਆਨ ਕਰਨੀ, ਕਾਕਾ ਜੀ ਨੇ ਕਹਿਤਾ, ਉਹ ਨਿੰਦਣੀय ਸੀ, ਮਾੜਾ ਸੀ।
ਥੋੜਾ ਥੱਲੇ ਰੱਖੋ। ਹਾਂਜੀ।
ਜੇ ਪੰਜਾਬ ਸਰਕਾਰ ਪੰਜਾਬ ਦੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਦਬਾਅ ਹੇਠ ਮੁੜੀ ਆ ਵੀ ਅਸੀਂ ਡੱਲੇਵਾਲ ਸਾਹਿਬ ਨੂੰ ਰਿਹਾ ਕਰਦੇ ਆ, ਤੇ ਇਹ ਚੰਗੀ ਗੱਲ ਆ, ਕਿਉਂਕਿ ਸਾਡੀ ਲੜਾਈ ਕੇਂਦਰ ਨਾਲ ਸੀ ਸਿੱਧੀ, ਸਾਡੀਆਂ ਸਾਰੀਆਂ ਮੰਗਾਂ ਕੇਂਦਰ ਨਾਲ ਸੀਗੀਆਂ। ਸਾਨੂੰ ਫਿਰ ਪੰਜਾਬ ਵਾਲੇ ਪਾਸੇ ਮੁੜਨਾ ਪੈਣਾ ਸੀ। ਇਹ 'ਚ ਪੰਜਾਬ ਦਾ ਫਾਇਦਾ ਨਹੀਂ ਸੀ ਹੈਗਾ, ਕਿਉਂਕਿ ਕੇਂਦਰ ਨਾਲ ਲੜ ਰਹੇ, ਵੱਡੀ ਧਿਰ ਹੈਗੀ ਆ। ਪੰਜਾਬ ਸਰਕਾਰ ਜਿਹੜਾ ਅਸੀਂ ਮੋਰਚੇ ਵੱਲੋਂ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਸੀ ਕੱਲ ਮੁੱਖ ਮੰਤਰੀ ਸਾਹਿਬ ਦੇ ਘਰ ਦਾ ਘਿਰਾਓ ਦਾ, ਔਰ ਇਹ ਤੋਂ ਬਾਅਦ ਜੋ ਉਹਨਾਂ ਨੇ ਸਰਕਾਰ ਹਮੇਸ਼ਾ ਦੇਖਦੀ ਹੁੰਦੀ ਪੰਜਾਬ ਦੇ ਵਿੱਚ ਕੀ ਇਹਦਾ ਪੱਖ ਆ। ਜੇ ਉਹਨਾਂ ਨੂੰ ਲੱਗਿਆ ਵੀ ਸਾਡਾ ਪੱਖ ਠੀਕ ਨਹੀਂ ਹੈ, ਲੋਕਾਂ 'ਚ ਰੋਸ ਗਿਆ, ਉਹਨਾਂ ਨੂੰ ਨੁਕਸਾਨ ਲੱਗਾ, ਉਹ ਮੁੜੇ ਆ, ਇਹ ਚੰਗੀ ਗੱਲ ਆ। ਔਰ ਹੁਣ ਡੱਲੇਵਾਲ ਸਾਹਿਬ ਆਉਣਗੇ, ਜਿਵੇਂ ਦੋਵੇਂ ਫੋਰਮਾਂ ਨੇ ਐਲਾਨ ਕੀਤਾ ਸੀ, ਉਹਨਾਂ ਨੇ ਕੋਈ ਦਵਾਈ ਦੂਈ ਇਹਨਾਂ ਕੋਲ ਨਹੀਂ ਲਈ। ਮੈਡੀਕਲ ਤਾਂ ਹੁੰਦਾ ਨਾ, ਕੋਈ ਫਾਈਲ ਬਣਦੀ ਬਾਈ, ਫਾਈਲ ਦੇਖ ਲਿਓ ਜਾ ਕੇ, ਕੋਈ ਫਾਈਲ ਨਹੀਂ ਬਣੀ ਜਾਂ ਉਹਨਾਂ ਦੀ ਸਿਹਤ ਹੁੰਦੀ। ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਪੰਜਾਬ ਦੇ ਜੇ ਉਹ ਡੱਲੇਵਾਲ ਸਾਹਿਬ ਆਉਂਦੇ ਨੇ, ਇਹ ਲੋਕਾਂ ਦੇ ਦਬਾਅ ਦਾ ਨਤੀਜਾ ਹੋਊਗਾ। ਦੋਵੇਂ ਫੋਰਮ ਆਪਣੇ ਐਲਾਨਾਂ ਤੇ ਕਾਇਮ ਆ। ਇਹਨਾਂ ਦੇ ਦਸ ਦਿਨ ਚਾਰ ਦਿਨ ਲੰਘ ਗਿਆ, ਇਹਦੋਂ ਛੇਆਂ ਦਿਨਾਂ ਬਾਅਦ ਉਧਰੋਂ ਵੀ ਛੇ ਤਰੀਕ ਨੂੰ ਦਿੱਲੀ ਨੂੰ ਕੂਚ ਕਰਨਾ ਵਾ। ਔਰ ਕੁੱਲ ਮਿਲਾ ਕੇ ਜਿਹੜੀ ਅੱਜ ਉਹਨਾਂ ਨੇ ਅਨਾਉਂਸਮੈਂਟ ਕੀਤੀ ਆ, ਇਹ ਪੰਜਾਬ ਦੇ ਲੋਕਾਂ ਦੇ ਦਬਾਅ ਦਾ ਨਤੀਜਾ।
ਤੁਹਾਡੀ ਗੱਲ ਹੋਈ ਹੈ ਡੱਲੇਵਾਲ ਸਾਹਿਬ ਨਾਲ ਹੁਣ?
ਨਹੀਂ, ਦੇਖੋ ਮੈਂ ਪੂਰੀ ਹੁਣ ਸਾਡੀਆਂ ਦੋ ਜਾਂ ਤਿੰਨ ਗੱਡੀਆਂ ਸਪਸ਼ਟ ਕਹਿੰਦੇ ਤੁਸੀਂ, ਅਸੀਂ ਜਾਵਾਂਗੇ, ਮੈਂ ਵੀ ਜਾਊਂਗਾ, ਹੋਰ ਲੀਡਰਸ਼ਿਪ ਜਾਊਗੀ, ਉਹਨਾਂ ਨੂੰ ਲੈ ਕੇ ਆਵਾਂਗੇ।
ਮਾੜਾ ਥੱਲੇ ਕਰ ਥੋੜਾ, ਇੰਨਾ ਉੱਚੀ ਕੀ ਕਰਨਾ, ਰੱਖ ਕੇ ਬਾਜ ਨੇ ਨਿਕਲਣਾ। ਹਾਂਜੀ,
ਠੀਕ ਹੈ ਜੀ। ਜਦੋਂ ਡੱਲੇਵਾਲ ਸਾਹਿਬ ਇਸ ਮੋਰਚੇ 'ਚ ਆ ਗਏ, ਫਿਰ ਜਿਹੜਾ ਅਸੀਂ ਘਿਰਾਓ ਦਾ ਐਲਾਨ ਕੀਤਾ ਉਹਦੇ ਬਾਰੇ ਵਿਚਾਰ ਕਰਾਂਗੇ।
ਦੋਨੇ ਫਰੰਟਾਂ 'ਤੇ ਆਗੂ ਲੈਣ ਚੱਲੇ ਹੋ, ਕੌਣ ਕੌਣ ਲੈਣ ਚੱਲੇ ਹੋ ਜੀ?
ਮੈਨੂੰ ਲੱਗਦਾ ਪੰਜ ਚਾਰ ਘੰਟੇ ਤਾਂ ਲੱਗ ਜਾਣਗੇ।
ਢਾਈ ਘੰਟੇ ਦੱਸਿਆ ਸੀ ਪਿੱਛੇ ਸੀ, ਢਾਈ ਘੰਟੇ।
ਛੇ ਘੰਟੇ ਲੱਗ ਜਾਣੇ ਜੀ, ਛੇ ਘੰਟੇ।
ਹਾਂਜੀ,
ਹਾਂ
ਤਿੰਨ ਜਾਣ ਦੇ ਤਿੰਨ ਆਉਣ ਦੇ,
ਤਾਂ ਤੁਸੀਂ ਸਾਰੀ ਜਿਹੜੀ
ਉਹਨਾਂ ਨੂੰ ਲਿਆਉਣ ਤੋਂ ਬਾਅਦ ਤੁਹਾਡੇ ਵੱਲੋਂ ਐਲਾਨ
ਛੇ ਘੰਟੇ।
ਆਪਣੇ
ਅੱਜ ਹੋਣਾ, ਕੱਲ੍ਹ ਨੂੰ ਹੋਣਾ ਸਰ?
ਹੈ
ਜਿੰਨੇ ਵੀ ਮੀਡੀਆ ਇੱਥੇ ਆਇਆ, ਬੇਨਤੀ
ਉਹਨਾਂ ਨੂੰ ਲਿਆਉਣ ਤੋਂ ਬਾਅਦ ਮੀਟਿੰਗ ਕਰਕੇ
ਹਾਂ, ਐਲਾਨ ਹੋ ਜਾਊਗਾ ਜੀ, ਐਲਾਨ ਦੇਰ ਰਾਤ ਵੀ ਕਰ ਦਾਂਗੇ ਜੀ, ਦੇਰ ਰਾਤ ਵੀ ਐਲਾਨ ਕਰ ਦਾਂਗੇ।
ਇਹਨਾਂ ਨੇ ਮੈਸੇਜ ਉਧਰ ਲੁਧਿਆਣੇ ਵੀ ਲੱਗ ਜਾਣਾ, ਇੱਥੇ ਵੀ ਆ ਜਾਣਾ, ਕੋਈ ਗੱਲ ਨਹੀਂ। ਵੇਖੋ, ਜਿੰਨੇ ਕੁ ਲੇਟ ਹੋ ਜਾਂਗੇ, ਤੁਹਾਡੇ ਲਈ ਸਾਰਾ ਰੋਟੀ ਪਾਣੀ ਦਾ, ਰਹਿਣ ਦਾ ਇੰਤਜ਼ਾਮ, ਜਿਵੇਂ ਲਗਾਤਾਰ ਤੁਸੀਂ ਇੱਥੇ ਜੁੜਿਓ, ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਲੇਟ ਹੋ ਸਕਦਾ ਕਿਉਂਕਿ ਲੁਧਿਆਣਾ ਪੌਣੇ ਤਿੰਨ ਘੰਟਿਆਂ ਦੀ ਵਾਟ ਹੈ ਤੇ ਦਸ ਵੀਹ ਮਿੰਟ ਉੱਥੇ ਵੀ ਇਹ ਲਾ ਦਿੰਦੇ ਹੁੰਦੇ ਨੇ ਤੇ ਬਾਹਲੇ ਵਿਸ਼ਵਾਸ ਕਰਕੇ ਜਿੱਤੇ ਨਹੀਂ ਜਾਂਦੇ ਘੋਲ। ਇਹ
ਕਾਕਾ ਸਾਹਿਬ, ਕੀ ਲੱਗਦਾ ਕਿ ਜਿਹੜੀ ਇਹ ਸਹਿਮਤੀ ਹੈ ਕੱਲ ਦੇ ਘਿਰਾਵ ਨੂੰ ਲੈ ਕੇ, ਜਿਹੜਾ ਸਰਕਾਰ ਪਿੱਛੇ ਹਟੀ ਹੈ?
ਦੇਖੋ, ਇਹ ਤਾਂ ਵਾਕਈ ਹੈ। ਇਹ ਤਾਂ ਜਿਹੜਾ ਭਗਵੰਤ ਮਾਨ ਨੇ, ਜੋ ਅਸੀਂ ਤਾਂ ਸਿੱਧਾ ਸਾਫ਼ ਕਹਿੰਦੇ ਆ ਕਿ ਪੰਜਾਬੀ ਚ ਕਹਾਵਤ ਹੈ ਵੀ ਮਰਿਆ ਸੱਪ ਗਲ ਚ ਪਾਇਆ, ਹੁਣ ਲਾਹੁਣਾ ਔਖਾ ਸੀਗਾ। ਉਹ ਦੇਖਦੇ ਆ ਡੱਲੇਵਾਲ ਸਾਹਿਬ ਇੱਥੇ ਆ ਕੇ ਸਾਰੀ ਸਥਿਤੀ ਸਾਫ਼।
ਮੋਰਚੇ ਜਿੱਤ ਹੋਈ ਹੈ ਜੀ, ਕਹਿ ਸਕਦੇ ਹਾਂ?
ਮੈਂ ਕਹਿੰਦਾ ਵੀ ਲੋਕਾਂ ਦੀ ਜਿੱਤ ਹੋਈ, ਲੋਕਾਂ ਦੀ ਜਿੱਤ ਹੋਈ ਹੈ।
ਲੋਕਾਂ ਦੀ ਇਹ ਜਿੱਤ ਹੈ।
ਅਗਲਾ ਇੱਕ ਪੜਾਅ ਜਿਹੜਾ ਸੀ ਮਿਥਿਆ ਸੀ, ਜੋ ਮੋਰਚੇ 'ਚ ਜਾਨ ਪਈ ਹੈ, ਤੇ ਉਹ ਸਾਰਾ ਕੁਝ ਅਸੀਂ ਤਾਂ ਇਹ ਕਹਾਂਗੇ, ਜਿਹੜਾ ਕੱਲ ਦਾ ਐਲਾਨ ਕੀਤਾ ਤੁਹਾਡੇ ਸਾਹਮਣੇ ਹੀ ਆਪਾਂ ਪੀਸੀ ਦੇ ਵਿੱਚ ਕਿ ਇੱਕ ਤਰੀਕ ਵਾਲਾ, ਉਹ ਸਾਡਾ ਹਜੇ ਸਟੈਂਡ ਕਰਦਾ, ਕਿਉਂਕਿ ਕੋਈ ਪਤਾ ਨਹੀਂ ਇਹਨਾਂ ਦਾ। ਮੈਂ ਬਹੁਤ ਹੰਢਾਇਆ, ਇਹਨਾਂ ਦੀ ਥਾਣੇ 'ਚ ਗੱਲ ਹੋਰ ਹੁੰਦੀ ਹੈ, ਡੀਐਸਪੀ ਕੋਲੇ ਹੋਰ ਹੁੰਦੀ ਹੈ, ਐਸਐਸਪੀ ਕੋਲੇ ਹੋਰ ਹੁੰਦੀ ਹੈ। ਜਿੰਨਾ ਚਿਰ ਡੱਲੇਵਾਲ ਸਾਹਿਬ ਦੇ ਇਕੱਠ 'ਚ ਆ ਕੇ ਸਾਹਮਣੇ ਨਹੀਂ ਆਉਂਦੇ, ਓਨਾ ਚਿਰ ਜਿਹੜਾ ਗੱਲਾਂ ਕੀਤੀਆਂ ਉਹ ਸਟੈਂਡ ਕਰਦੇ।
ਠੀਕ ਹੈ, ਓਕੇ ਓਕੇ।
ਠੀਕ ਹੈ, ਧੰਨਵਾਦ।